ਅਗਰਵਾਲ ਦੇਸੀ ਘਿਓ ਭੰਡਾਰ ਤੇ ਹੋਈ ਚੋਰੀ, ਮੌਕੇ ਤੇ ਪਹੁੰਚੀ ਪੁਲਿਸ। ਆ ਇੱਥੋਂ ਦੀ ਆਏ ਚੋਰ।
ਮਾਨਸਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੁਣੇ ਹੋਏ ਨੁਮਾਇੰਦੇ ਮਾਨਸਾ ਦੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪ੍ਰਧਾਨ ਜੀ, ਇਹ ਦੁਕਾਨਾਂ ਤੇ ਚੋਰੀ ਹੋਈ ਹੈ, ਕਿਵੇਂ ਮਾਮਲੇ, ਕਿੰਨੀ ਕੁ ਚੋਰੀ ਹੋਈ ਹੈ, ਕਿੰਨੀਆਂ ਦੁਕਾਨਾਂ ਤੇ ਹੋਈ ਹੈ?
ਇਹ ਅੱਜ ਜੇ ਆਪਾਂ ਗੱਲ ਕਰੀਏ, ਹਾਰਟ ਆਫ the city ਇਹ ਸਥਾਨ ਹੈ ਜਿੱਥੇ ਚੋਰੀ ਹੋਈ ਹੈ। ਦੋ ਦੁਕਾਨਾਂ ਨੇ, ਇੱਕ ਘੀ ਦੀ ਦੁਕਾਨ ਹੈ, ਇੱਕ ਨਾਲ ਬੂਟਾਂ ਦੀ ਦੁਕਾਨ ਹੈ। ਬਹੁਤ ਮੰਦਭਾਗੀ ਘਟਨਾ ਹੈ ਇਹ, ਕਿਉਂਕਿ ਇਹ ਜਿਹੜੀ ਚੋਰੀ ਹੈ ਬਿਲਕੁਲ ਥਾਣੇ ਦੇ ਬਿਲਕੁਲ ਨਜ਼ਦੀਕ, ਰੇਲਵੇ ਸਟੇਸ਼ਨ ਦੇ ਬਿਲਕੁਲ ਨਜ਼ਦੀਕ ਇਹ ਦੁਕਾਨ ਹੈ। ਜੇ ਇਹੋ ਜਿਹੀਆਂ ਥਾਵਾਂ ਤੇ ਚੋਰੀ ਹੋ ਸਕਦੀ ਹੈ ਤਾਂ ਜਿਹੜੇ ਆਊਟਰ ਏਰੀਏ ਦੇ ਲੋਕ ਬੈਠੇ ਨੇ, ਉਹ ਤਾਂ ਫਿਰ ਬਿਲਕੁਲ ਨਾ ਸੇਫ ਨੇ। ਉਹਨਾਂ ਨੂੰ ਮਤਲਬ ਪ੍ਰਸ਼ਾਸਨ ਨੂੰ ਇਸ ਵੱਲ ਦੇਖਣਾ ਚਾਹੀਦਾ ਹੈ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ ਚੋਰਾਂ ਨੂੰ ਜਿਹੜਾ ਫੜਨਾ ਚਾਹੀਦਾ।
ਕਿੰਨੀ ਕੁ ਚੋਰੀ ਲੱਗਦੀ ਹੈ ਤੁਹਾਨੂੰ, ਕਿੰਨੀ ਕੁ ਚੋਰੀ ਹੈ ਦੁਕਾਨਾਂ ਤੇ?
ਇਹਦਾ ਬਾਕੀ ਇਹਨਾਂ ਦਾ ਹੁਣ ਸਮਾਨ ਵਗੈਰਾ ਚੈੱਕ ਕਰਨਗੇ ਇਹ ਦੁਕਾਨਦਾਰ, ਉਸ ਤੋਂ ਬਾਅਦ ਦੱਸਣਗੇ। ਫਿਲਹਾਲ ਇਹ ਕੋਈ ਲੱਖ ਦੋ ਲੱਖ ਰੁਪਏ ਦਾ ਕਹਿੰਦੇ ਕੈਸ਼ ਵੀ ਹੈਗਾ ਸੀ, ਪਲੱਸ ਕੁਝ ਹੋਰ ਸਮਾਨ ਸੀ ਇਹਨਾਂ ਕੋਲੇ। ਮੇਨ ਤਾਂ ਇਹਨਾਂ ਨੇ ਫਿਲਹਾਲ ਤਾਂ ਇਹਨਾਂ ਨੇ ਇਕੱਲਾ ਕੈਸ਼ ਹੀ ਚੈੱਕ ਕੀਤਾ ਹੈ। ਉਸ ਤੋਂ ਬਾਅਦ ਬਾਕੀ ਸਮਾਨ ਚੈੱਕ ਕਰਕੇ ਦੱਸਣਗੇ, ਕਿਉਂਕਿ ਮਹਿੰਗੀ ਆਈਟਮਾਂ ਨੇ, ਕੇਸਰ ਵਗੈਰਾ ਜਾਂ ਹੋਰ, ਉਹਦਾ ਪਤਾ ਲੱਗੂਗਾ ਵੀ ਕਿੰਨਾ ਸਮਾਨ ਚੋਰੀ ਹੋਇਆ।
ਬਈ ਰਾਤ ਦੀ ਦੇਖੋ, ਰਾਤ ਇਹਨਾਂ ਨੇ ਆ ਕੇ ਪੁਲਿਸ ਨੂੰ ਸੂਚਿਤ ਕੀਤਾ, ਪੁਲਿਸ ਆਈ, ਕੋਈ ਕਾਰਵਾਈ ਹਜੇ ਤੱਕ ਨਹੀਂ ਹੋਈ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਜੇ ਇਸ ਕਿਸਮ ਦੇ ਜੋ ਬੰਦੇ ਨਸ਼ੇੜੀ ਨੇ ਜਾਂ ਜੋ ਚੋਰ ਨੇ, ਜਿਨ੍ਹਾਂ ਤੇ ਨੱਥ ਨਾ ਪਾਈ ਗਈ, ਤਾਂ ਅਸੀਂ ਕਿਰਾਣਾ ਯੂਨੀਅਨ ਕਹੋ ਚਾਹੇ ਵਪਾਰ ਮੰਡਲ ਵੱਲੋਂ ਅਸੀਂ ਕੋਈ ਸਖਤ ਕਾਰਵਾਈ ਕਰਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ। ਕਿਉਂ ਦਿਨੋਂ ਦਿਨ ਚੋਰੀਆਂ ਹੋ ਰਹੀਆਂ, ਇਹਦਾ ਕੋਈ ਹੱਲ ਨਹੀਂ ਹੈਗਾ। ਜੇ ਅਸੀਂ ਇਕੱਠੇ ਨਾ ਹੋਏ, ਜੇ ਅਸੀਂ ਨਾ ਉੱਠੇ, ਤਾਂ ਸਾਨੂੰ ਇਕੱਲੇ ਇਕੱਲੇ ਨੂੰ ਇਹ ਪਾੜ ਕੇ ਖਾ ਜਾਣਗੇ। ਸੋ ਮੇਰੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਵੀ ਡਰ ਡਰ ਤੋਂ ਉੱਤੇ ਉੱਠ ਕੇ ਆਪਾਂ ਨੂੰ ਇਕੱਲੇ ਇਕੱਲੇ ਬੰਦੇ ਨੂੰ ਆਪਣਾ ਰੱਖਿਆ ਆਪ ਕਰਨੀ ਚਾਹੀਦੀ ਹੈ ਪੂਰੀ ਸਖਤੀ ਨਾਲ। ਉਹ ਸਾਰਿਆਂ ਨੂੰ ਬੇਨਤੀ ਹੈ ਵੀ ਆਪੋ ਆਪ ਦੇ ਜੋ ਲਾਲਚ ਹੈ ਉਹਨੂੰ ਤਿਆਗ ਕੇ ਇੱਕ ਝੰਡੇ ਹੇਠਾਂ ਇਕੱਠੇ ਹੋ ਕੇ, ਸਾਡੇ ਕੋਲ ਵਪਾਰ ਮੰਡਲ ਬਣਿਆ ਹੋਇਆ ਹੈ, ਉਹਦੇ ਝੰਡੇ ਹੇਠਾਂ ਇਕੱਠੇ ਹੋ ਕੇ ਅਸੀਂ ਕੋਈ ਇਹਦੇ ਬਾਰੇ ਕੋਈ ਸੋਚੀਏ ਔਰ ਵਿਚਾਰ ਕਰੀਏ।
ਧੰਨਵਾਦ। ਇਹੀ ਕਹਿਣਾ ਚਾਹਾਂਗੇ, ਪਹਿਲਾਂ ਸਾਡੇ ਕਰਿਆਨਾ ਐਸੋਸੀਏਸ਼ਨ ਦੇ ਸੁਰੇਸ਼ ਨੰਦਗੜੀਆ ਜੀ ਨੇ ਦੱਸਿਆ ਆ, ਸਾਰਾ ਸ਼ਹਿਰ ਖੜਾ ਹੈ ਇੱਥੇ। ਦੇਖੋ, ਥਾਣੇ ਤੋਂ ਸੌ ਮੀਟਰ ਦੀ ਦੂਰੀ ਤੇ ਚੋਰੀ ਹੁੰਦੀ ਹੈ। ਇਹ ਚੋਰੀਆਂ ਅੱਜ ਦੀਆਂ ਨਹੀਂ, ਇਹ ਦੋ ਚਾਰ ਸਾਲਾਂ ਦੇ ਵਿੱਚ ਜਿਹੜੀਆਂ ਲਗਾਤਾਰ ਚੋਰੀਆਂ, ਡਕੈਤੀਆਂ, ਫਰੋਤੀਆਂ ਦੇ ਫੋਨ, ਕਤਲ ਹੋ ਰਹੇ ਨੇ, ਨਸ਼ੇ ਦੀਆਂ ਨਦੀਆਂ ਵਗ ਰਹੀਆਂ। ਇਹ ਮੌਜੂਦਾ ਸਰਕਾਰ ਦੀ ਐਡੀ ਵੱਡੀ ਨਲਾਇਕੀ ਹੈ। ਊਂ ਤਾਂ ਰੈਲੀਆਂ ਕੱਢਦੇ ਨੇ ਯੁੱਧ ਨਸ਼ਿਆਂ ਵਿਰੁੱਧ, ਸਭ ਕੁਝ ਫਲੋਪ ਹੈ। ਇਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਤੇ ਪੁਲਿਸ ਪ੍ਰਸ਼ਾਸਨ ਤੇ ਚੋਰ, ਇਹ ਸਾਰੇ ਰਲੇ ਹੋਏ ਨੇ। ਅਸੀਂ ਇੱਕੋ ਹੀ ਅੱਜ ਵਪਾਰ ਮੰਡਲ ਵੱਲੋਂ ਕਹਿਣਾ ਚਾਹੁੰਦੇ ਹਾਂ, ਮੈਸੇਜ ਦੇਣਾ ਚਾਹੁੰਦੇ ਹਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ, ਵੀ ਜੇ ਅੱਜ ਇਹ ਚੋਰੀ ਨਾ ਫੜੀ ਗਈ ਜਾਂ ਇਹਨਾਂ ਤੇ ਨਾ ਇਹਨਾਂ ਨੇ ਰੋਕ ਲਾਈ, ਤਾਂ ਅਸੀਂ ਵਪਾਰ ਮੰਡਲ ਵੱਲੋਂ ਸਾਰਾ ਸ਼ਹਿਰ ਬੰਦ ਕਰਕੇ ਇਹਨਾਂ ਦੇ ਥਾਣੇ ਮੂਹਰੇ ਵੀ ਧਰਨਾ ਲਾਵਾਂਗੇ ਤੇ ਚੁਣੇ ਹੋਏ ਨੁਮਾਇੰਦਿਆਂ ਦੇ ਬਾਰ ਮੂਹਰੇ ਵੀ ਅਸੀਂ ਧਰਨਾ ਲਾਵਾਂਗੇ। ਫੇਰ ਸਾਨੂੰ ਇਸ ਗੱਲ ਦਾ ਪ੍ਰਸ਼ਾਸਨ ਜਾਂ ਸਾਡੇ ਚੁਣੇ ਹੋਏ ਨੁਮਾਇੰਦੇ ਲਾਂਭਾ ਨਾ ਦੇਣ। ਇਹ ਅੱਜ ਇਸ ਕਾਰਵਾਈ, ਮਤਲਬ ਇਹ ਕਾਰਵਾਈ ਅੱਜ ਹੋਣੀ ਚਾਹੀਦੀ ਹੈ। ਨਹੀਂ ਕੱਲ੍ਹ ਤੋਂ ਅਸੀਂ ਆਪਦਾ ਵਪਾਰ ਮੰਡਲ ਦੀ ਮੀਟਿੰਗ ਬੁਲਾ ਕੇ ਤੇ ਅਸੀਂ ਦਰੀ ਵਿਛਾਵਾਂਗੇ ਇਹਨਾਂ ਦੇ ਬਾਹਰ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।